ਆਹ ਵੀਡੀਓ 'ਚ ਦੇਖੋ ਕਿਵੇਂ ਇੱਕ ਨਿੱਕਾ ਜਿਹਾ ਗਾਲੜ ਕਿਵੇਂ ਕਿੰਨੇ ਸਕੂਨ ਤੇ ਆਰਾਮ ਨਾਲ ਬਾਜਰੇ ਦਾ ਸਿੱਟਾ ਖਾ ਰਿਹਾ ਹੈ। ਦੇਖ ਕੇ ਪੂਰੀ ਰੂਹ ਖੁਸ਼ ਹੁੰਦੀ ਏ। ਮੈਂ ਬੈਠਾ ਸੀ ਇੱਥੇ ਕੁਰਸੀ ਤੇ ਡਾਹ ਕੇ ਮੈਂ ਆਪਣਾ ਰੁੱਖ ਦੇ ਥੱਲੇ, ਤੇ ਜਦੋਂ ਮੈਂ ਦੇਖਿਆ ਨਾ ਵੀ ਇਹ ਮੰਨ ਲਓ ਗਾਲੜ ਖਾ ਰਿਹਾ ਐਵੇਂ ਬਾਜਰੇ ਦਾ ਸਿੱਟਾ, ਤਾਂ ਮੈਂ ਇਹਨੂੰ ਵੇਖੀ ਗਿਆ ਕਿੰਨਾ ਚਿਰ। ਆਹ ਦੇਖੋ ਤੁਸੀਂ ਕਿੰਨੇ ਪਿਆਰ ਅਤੇ ਸਕੂਨ ਨਾਲ ਖਾ ਰਿਹਾ। ਐਂ ਦਿਲ ਖੁਸ਼ ਹੋ ਜਾਂਦਾ। ਨਾਲੇ ਇੱਧਰ ਦੇਖਦਾ ਵੀ ਏ, ਡਰਦਾ ਵੀ ਏ ਵੀ ਮੈਂ ਕਿਤੇ ਉੱਠ ਕੇ ਨਾ ਪਵਾਂ ਤੇ ਮੈਨੂੰ ਕੁਛ ਕਰ ਨਾ ਦਵਾਂ। ਤੇ ਆਹ ਦੇਖੋ ਤੁਸੀਂ, ਇਹ ਪਹਿਲਾਂ ਤਾਂ ਲੈ ਕੇ ਆਇਆ ਬਾਜਰੇ ਦਾ ਸਿੱਟਾ, ਆਪਣੀ ਛੱਤ ਤੇ ਸੁੱਕਣੇ ਪਾਏ ਸੀ ਆਪਾਂ, ਉੱਥੋਂ ਲੈ ਕੇ ਆਇਆ ਤੇ ਇੱਥੇ ਆ ਕੇ ਖਾਂਦਾ ਪਿਆ। ਸੋ ਇੱਥੇ ਦੇਖੀਏ ਤਾਂ ਕਿੰਨਾ ਮਤਲਬ ਰੂਹ ਨੂੰ ਸਕੂਨ ਮਿਲਦਾ ਹੈ। ਰੱਬ ਨੇ ਆਪਾਂ ਨੂੰ ਥੱਲੇ ਭੇਜਣ ਤੋਂ ਪਹਿਲਾਂ, ਧਰਤੀ ਤੇ ਭੇਜਣ ਤੋਂ ਪਹਿਲਾਂ ਪਹਿਲਾਂ ਆਪਣਾ ਦਾਣਾ ਪਾਣੀ ਲਿਖਿਆ ਹੈ। ਤੁਸੀਂ ਹਿਸਾਬ ਲਾਓ ਵੀ ਕਿੰਨੇ ਲੱਖਾਂ ਜੀਵ ਜੰਤੂ ਨੇ ਤੇ ਕੋਈ ਵੀ ਭੁੱਖਾ ਨਹੀਂ ਸੌਂਦਾ ਗਾ, ਤੇ ਇੱਕ ਸਿਰਫ ਇਨਸਾਨ ਹੀ ਹੈ ਜੋ ਕਦੇ ਰੱਜਦਾ ਨਹੀਂ ਗਾ। ਆਹ ਦੇਖੋ ਤੁਸੀਂ ਕਿੰਨੇ ਪਿਆਰ ਨਾਲ ਖਾਂਦਾ ਪਿਆ, ਦੇਖੋ ਕਿਵੇਂ ਬੈਠਾ ਹੋਇਆ, ਦੋਵੇਂ ਹੱਥਾਂ ਨਾਲ ਖਾ ਰਿਹਾ ਹੈ। ਐਂ ਪੂਰਾ ਦਿਲ ਨੂੰ ਸਕੂਨ ਮਿਲ ਜਾਂਦਾ ਹੈ। ਆਹ ਦੇਖੋ ਸਾਰੇ ਜਾਣੇ, ਜੀ ਨਹੀਂ ਕਰਦਾ ਵੀ ਵੀਡੀਓ ਬੰਦ ਕਰ ਦੇਵਾਂ ਜਾਂ ਫਿਰ ਮੰਨ ਲਓ ਇਹਨੂੰ ਹਿੱਲਾਂ, ਵੀ ਜੇ ਹਿੱਲ ਪਿਆ ਤਾਂ ਇਹਨੇ ਡਰ ਕੇ ਭੱਜ ਜਾਣਾ। ਸੋ ਜਿਹਨੂੰ ਜਿਹਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ।